ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਇਹ ਬਹੁਤ ਹੀ ਭਾਵੁਕ ਕਹਾਣੀ ਹੈ। ਉਮੀਦ ਕਰਦੀ ਹਾਂ ਤੁਸੀਂ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣੋਗੇ। ਮੇਰਾ ਵਿਆਹ ਇੱਕ ਬਹੁਤ ਹੀ ਅਮੀਰ ਖਾਨਦਾਨ ਵਿੱਚ ਹੋਇਆ ਸੀ। ਮੈਂ ਇਸ ਵਜ੍ਹਾ ਨਾਲ ਬਹੁਤ ਖੁਸ਼ ਸੀ ਕਿਉਂਕਿ ਜ਼ਿੰਦਗੀ ਮੈਂ ਆਪਣੀਆਂ ਖਵਾਹਿਸ਼ਾਂ ਨੂੰ ਦਬਾ ਕੇ ਗੁਜ਼ਾਰੀ ਸੀ। ਮੈਨੂੰ ਪੈਸੇ ਦੀ ਕਦਰ ਤੇ ਕੀਮਤ ਦਾ ਅੰਦਾਜ਼ਾ ਸੀ ਕਿਉਂਕਿ ਮੈਂ ਆਪਣੇ ਮੰਮੀ ਪਾਪਾ ਤੋਂ ਦੋ ਦੋ ਰੁਪਏ ਪਿੱਛੇ ਕੁੱਟ ਖਾਧੀ ਸੀ। ਮੇਰਾ ਵਿਆਹ ਅਮੀਰ ਖਾਨਦਾਨ ਵਿੱਚ ਹੋਇਆ ਤਾਂ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ, ਨਾ ਹੀ ਕੁਝ ਪੁੱਛਿਆ ਕਿ ਵਿਆਹ ਕਿਸ ਨਾਲ ਕਰਵਾਉਣ ਜਾ ਰਹੇ ਹੋ। ਮੈਨੂੰ ਤਾਂ ਬਸ ਇਸ ਗੱਲ ਦੀ ਖੁਸ਼ੀ ਸੀ ਕਿ ਮੈਂ ਵਿਆਹ ਕਰਾ ਕੇ ਇਸ ਜੇਲ੍ਹ ਚੋਂ ਨਿਕਲ ਕੇ ਇੱਕ ਵੱਡੇ ਮਹਿਲ ਵਿੱਚ ਜਾਊਂਗੀ, ਜਿੱਥੇ ਅੱਗੇ ਪਿੱਛੇ ਨੌਕਰ ਮੇਰੀ ਸੇਵਾ ਕਰਨਗੇ ਤੇ ਮੈਂ ਬਸ ਉਹਨਾਂ ਨੂੰ ਹੁਕਮ ਦਿਆ ਕਰੂੰਗੀ। ਗੱਲ ਵੀ ਇਸ ਤਰ੍ਹਾਂ ਹੀ ਸੀ। ਜਦੋਂ ਮੇਰੀ ਬਰਾਤ ਮੇਰੇ ਘਰ ਵਿੱਚ ਦਾਖਲ ਹੋਈ ਤਾਂ ਮੈਂ ਸੋਚ ਨਹੀਂ ਸਕਦੀ ਸੀ, ਇੰਨੇ ਸਮਾਰਟ ਤੇ ਮਹਿੰਗੇ ਕੱਪੜਿਆਂ ਵਾਲੇ ਲੋਕ ਜੋ ਮੇਰੇ ਘਰ ਆਏ, ਉਹ ਮੇਰੇ ਸਹੁਰੇ ਪਰਿਵਾਰ ਵਾਲੇ ਹਨ। ਇਹਨਾਂ ਸਾਰਿਆਂ ਦੇ ਚਿਹਰੇ ਤੇ ਬਹੁਤ ਹੀ ਖੂਬਸੂਰਤੀ ਤੇ ਚਮਕ ਦਮਕ ਸੀ। ਸਾਡਾ ਮਹੱਲਾ ਤਾਂ ਗਰੀਬਾਂ ਦਾ ਮਹੱਲਾ ਸੀ। ਮੈਂ ਤਾਂ ਮੇਕਅਪ ਵੀ ਸਸਤੇ ਵਾਲਾ ਹੀ ਕਰਵਾਇਆ ਸੀ, ਪਰ ਜਦੋਂ ਇਹ ਲੋਕ ਮੈਨੂੰ ਵਿਆਹ ਕੇ ਆਪਣੇ ਘਰ ਲੈ ਗਏ, ਮੈਂ ਉਸ ਘਰ ਨੂੰ ਦੇਖਦੀ ਹੀ ਰਹਿ ਗਈ। ਘਰ ਕੀ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿਸੇ ਰਾਜੇ ਦਾ ਮਹਿਲ ਹੋਵੇ। ਸਾਰੀ ਦੁਨੀਆ ਦੀ ਰੋਸ਼ਨੀ ਤੇ ਖੂਬਸੂਰਤੀ ਇਸ ਮਹਿਲ ਵਿੱਚ ਸੀ। ਮੈਨੂੰ ਲੱਗਿਆ ਕਿ ਮੈਂ ਕਿਸੇ ਨਵੀਂ ਦੁਨੀਆ ਵਿੱਚ ਆ ਗਈ। ਹੁਣ ਘਰ ਵਿੱਚ ਆਉਣ ਤੋਂ ਬਾਅਦ ਮੈਨੂੰ ਸਭ ਤੋਂ ਪਹਿਲਾਂ ਆਪਣੇ ਪਤੀ ਨੂੰ ਦੇਖਣ ਦੀ ਜਲਦੀ ਸੀ, ਕਿਉਂਕਿ ਮਾਂ ਤੇ ਪਾਪਾ ਨੇ ਮੈਨੂੰ ਮੇਰੇ ਪਤੀ ਦੀ ਫੋਟੋ ਵੀ ਨਹੀਂ ਦਿਖਾਈ ਸੀ। ਬਸ ਇਹ ਕਿਹਾ ਸੀ ਕਿ ਤੂੰ ਮੇਰੀ ਅੱਛੀ ਬੇਟੀ ਹੈ ਤੇ ਵਧੀਆ ਬੇਟੀਆਂ ਆਪਣੇ ਪਤੀ ਨੂੰ ਦੇਖਣ ਦੀ ਜਿੱਦ ਨਹੀਂ ਕਰਦੀਆਂ। ਹਾਲਾਂਕਿ ਲੜਕੀਆਂ ਨੂੰ ਇਹ ਹੱਕ ਹੈ ਕਿ ਉਹ ਆਪਣੇ ਹੋਣ ਵਾਲੇ ਪਤੀ ਨੂੰ ਦੇਖਣ, ਪਰ ਮੇਰੇ ਪਾਪਾ ਨੇ ਤੇ ਮੇਰੀ ਮੰਮੀ ਨੇ ਇਹ ਹੱਕ ਮੇਰੇ ਤੋਂ ਖੋਹ ਲਿਆ ਸੀ। ਜਦੋਂ ਮੈਂ ਆਪਣੇ ਸਹੁਰੇ ਘਰ ਦਾਖਲ ਹੋਈ ਤਾਂ ਮੇਰਾ ਸਵਾਗਤ ਮੇਰੇ ਪਤੀ ਦੀ ਥਾਂ ਮੇਰੀ ਸੱਸ ਨੇ ਕੀਤਾ ਸੀ ਤੇ ਮੈਨੂੰ ਮੇਰੇ ਪਤੀ ਦੇ ਕਮਰੇ ਵਿੱਚ ਬਿਠਾਉਣ ਦੀ ਥਾਂ ਮੇਰੀ ਸੱਸ ਦੇ ਕਮਰੇ ਵਿੱਚ ਹੀ ਬਿਠਾ ਦਿੱਤਾ ਗਿਆ ਸੀ। ਮੈਂ ਸਮਝੀ ਕਿ ਸ਼ਾਇਦ ਇਹਨਾਂ ਲੋਕਾਂ ਨੇ ਕੋਈ ਰਸਮ ਕਰਨੀ ਹੋਵੇਗੀ। ਫਿਰ ਕੁਝ ਲੜਕੀਆਂ ਕਮਰੇ ਵਿੱਚ ਆਈਆਂ, ਛੋਟੀ-ਮੋਟੀ ਰਸਮਾਂ ਕੀਤੀਆਂ, ਪਰ ਮੇਰੇ ਪਤੀ ਦੇ ਚਿਹਰੇ ਤੋਂ ਸਹੇਰਾ ਨਾ ਲਾਹਿਆ। ਮੈਂ ਤਾਂ ਖੁਦ ਨਜ਼ਰਾਂ ਝੁਕਾ ਕੇ ਬੈਠੀ ਹੋਈ ਸੀ। ਮੈਂ ਆਪਣੇ ਪਤੀ ਨੂੰ ਉਸ ਵਕਤ ਨਹੀਂ ਦੇਖ ਸਕਦੀ ਸੀ, ਪਰ ਮੈਨੂੰ ਕਿਸਮਤ ਦੀ ਮਾਰੀ ਨੂੰ ਕੀ ਪਤਾ ਸੀ ਕਿ ਹੁਣ ਮੇਰੀਆਂ ਮੁਸ਼ਕਲਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਜਦੋਂ ਸਾਰੀਆਂ ਲੜਕੀਆਂ ਕਮਰੇ ਤੋਂ ਚਲੀਆਂ ਗਈਆਂ ਤਾਂ ਮੈਂ ਉਮੀਦ ਕਰ ਰਹੀ ਸੀ ਕਿ ਮੇਰੀ ਸੱਸ ਮੈਨੂੰ ਇੱਥੋਂ ਉਠਾ ਕੇ ਮੇਰੇ ਪਤੀ ਦੇ ਕਮਰੇ ਵਿੱਚ ਲੈ ਕੇ ਜਾਊਗੀ, ਪਰ ਅਜਿਹਾ ਕੁਝ ਵੀ ਨਹੀਂ ਹੋਇਆ।
ਉਹ ਮੇਰੇ ਕਮਰੇ ਦਾ ਬਾਰ ਬੰਦ ਕਰਕੇ ਚਲੀ ਗਈ। ਮੈਂ ਪਿੱਛੇ ਉਸ ਦਾ ਇੰਤਜ਼ਾਰ ਕਰਦੀ ਰਹਿ ਗਈ। ਲਗਭਗ ਅੱਧਾ ਘੰਟਾ ਬੀਤ ਗਿਆ, ਪਰ ਜਦ ਮੇਰੀ ਸੱਸ ਨਾ ਆਈ ਤਾਂ ਮੈਨੂੰ ਫਿਕਰ ਹੋਣ ਲੱਗੀ ਕਿ ਮੈਨੂੰ ਕਮਰੇ ਵਿੱਚ ਬੰਦ ਕਰਕੇ ਕਿੱਥੇ ਚਲੀ ਗਈ। ਮੇਰੇ ਦਿਮਾਗ ਵਿੱਚ ਅਜੀਬ-ਅਜੀਬ ਜਿਹੇ ਖਿਆਲ ਆ ਰਹੇ ਸੀ। ਪਤੀ ਨੂੰ ਮਿਲਣ ਦੀ ਵੀ ਜਲਦੀ ਸੀ, ਕਿਉਂਕਿ ਵਿਆਹ ਤੋਂ ਬਾਅਦ ਹਰ ਔਰਤ ਦੀ ਇਹ ਖਵਾਹਿਸ਼ ਹੁੰਦੀ ਹੈ ਕਿ ਉਸ ਦਾ ਪਤੀ ਉਸ ਨੂੰ ਮੁਹੱਬਤ ਕਰੇ, ਆਪਣੀ ਮੁਹੱਬਤ ਦਾ ਇਜ਼ਹਾਰ ਕਰੇ, ਉਸ ਦੀ ਖੂਬਸੂਰਤੀ ਦੀ ਤਾਰੀਫ ਕਰੇ ਤੇ ਢੇਰ ਸਾਰੀਆਂ ਪਿਆਰ ਭਰੀਆਂ ਗੱਲਾਂ ਕਰੇ। ਪਰ ਇੱਥੇ ਕੁਝ ਅਜਿਹਾ ਨਹੀਂ ਹੋਇਆ। ਬੈਠੇ-ਬੈਠੇ ਮੇਰੀ ਕਮਰ ਦਰਦ ਕਰਨ ਲੱਗੀ। ਇਸ ਤੋਂ ਪਹਿਲਾਂ ਕਿ ਮੈਂ ਬੈੱਡ ਤੋਂ ਉੱਠ ਕੇ ਦਰਵਾਜ਼ੇ ਤੱਕ ਜਾਂਦੀ, ਕਮਰੇ ਦਾ ਦਰਵਾਜ਼ਾ ਜ਼ੋਰ ਨਾਲ ਖੁੱਲ੍ਹਿਆ ਤੇ ਮੇਰੀ ਸੱਸ ਕਿਸੇ ਤੂਫਾਨ ਦੀ ਤਰ੍ਹਾਂ ਮੇਰੇ ਕਮਰੇ ਅੰਦਰ ਦਾਖਲ ਹੋਈ। ਮੈਂ ਇਹ ਦੇਖ ਕੇ ਹੈਰਾਨ ਰਹਿ ਗਈ ਜਦ ਉਸਨੇ ਮੇਰੇ ਕਮਰੇ ਦੇ ਅੰਦਰ ਆ ਕੇ ਅੰਦਰੋਂ ਕੁੰਡੀ ਲਾ ਦਿੱਤੀ। ਇਹ ਕੰਮ ਤਾਂ ਮੇਰੇ ਪਤੀ ਦਾ ਸੀ, ਮੈਂ ਦਿਲ ਵਿੱਚ ਹੀ ਸੋਚਣ ਲੱਗੀ। ਮੈਂ ਨਜ਼ਰਾਂ ਉੱਪਰ ਕਰਕੇ ਆਪਣੀ ਸੱਸ ਵੱਲ ਦੇਖਿਆ ਤਾਂ ਮੇਰੇ ਕੋਲ ਆ ਕੇ ਬੈਠ ਗਈ ਤੇ ਗੌਰ ਨਾਲ ਮੇਰੇ ਵੱਲ ਦੇਖਣ ਲੱਗੀ ਤੇ ਫਿਰ ਥੋੜ੍ਹੀ ਦੇਰ ਬਾਅਦ ਬੋਲੀ ਕਿ ਬੇਟਾ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਤੂੰ ਇਹੀ ਸੋਚ ਰਹੀ ਹੋਵੇਂਗੀ ਕਿ ਮੇਰਾ ਪਤੀ ਅਜੇ ਤੱਕ ਕਮਰੇ ਵਿੱਚ ਕਿਉਂ ਨਹੀਂ ਆਇਆ ਤੇ ਮੇਰੀ ਸੱਸ ਵਾਰ-ਵਾਰ ਮੇਰੇ ਕਮਰੇ ਵਿੱਚ ਕਿਉਂ ਆਉਂਦੀ ਹੈ ਤੇ ਮੈਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਤਾਂ ਬਸ ਬੇਟੀ, ਮੈਂ ਨਹੀਂ ਚਾਹੁੰਦੀ ਕਿ ਤੇਰੀ ਖੂਬਸੂਰਤੀ ਨੂੰ ਕਿਸੇ ਦੀ ਨਜ਼ਰ ਲੱਗੇ। ਮੈਂ ਤੇਰੇ ਪਤੀ ਨੂੰ ਤੇਰੇ ਕੋਲ ਭੇਜੂੰਗੀ ਜ਼ਰੂਰ, ਪਰ ਹੁਣ ਉਸਦਾ ਟਾਈਮ ਨਹੀਂ ਆਇਆ, ਤਾਂ ਫਿਲਹਾਲ ਮੇਰੇ ਕਮਰੇ ਵਿੱਚ ਬੈਠੇ ਹੋ। ਤੇ ਹਾਂ, ਤੁਸੀਂ ਇਸ ਤਰ੍ਹਾਂ ਕਰੋ ਕਿ ਕੱਪੜੇ ਬਦਲ ਲਓ ਤੇ ਕੋਈ ਕੰਫਰਟੇਬਲ ਕੱਪੜੇ ਪਹਿਨ ਲਓ ਤਾਂ ਕਿ ਤੈਨੂੰ ਸੌਣ ਵਿੱਚ ਆਸਾਨੀ ਰਹੇ। ਮੇਰੀ ਸੱਸ ਬਹੁਤ ਚੰਗੀ ਹੈ ਤੇ ਉਸਦੇ ਚਿਹਰੇ ਤੇ ਹੀ ਸ਼ਰਾਫਤ ਨਜ਼ਰ ਆ ਰਹੀ ਸੀ। ਇਹ ਪੂਜਾ ਪਾਠ ਵਿੱਚ ਵਿਸ਼ਵਾਸ ਰੱਖਣ ਵਾਲੀ ਸੀ। ਚਲੋ ਬਹੁਤ ਵਧੀਆ ਗੱਲ ਹੈ, ਮੈਨੂੰ ਵੀ ਬਹੁਤ ਖੁਸ਼ੀ ਹੋਈ ਮੇਰੀ ਸੱਸ ਜ਼ਿਆਦਾ ਮਾਡਰਨ ਨਹੀਂ ਹੈ, ਕਿਉਂਕਿ ਮੈਂ ਆਪ ਸਿੱਧੀ ਸਾਦੀ ਤੇ ਗਰੀਬ ਲੜਕੀ ਸੀ। ਕਿਸੇ ਮਾਡਰਨ ਪਰਿਵਾਰ ਵਿੱਚ ਆਉਂਦੀ ਤਾਂ ਮੇਰੀ ਜ਼ਿੰਦਗੀ ਮੁਸ਼ਕਿਲ ਹੋ ਜਾਣੀ ਸੀ। ਮੈਨੂੰ ਤਾਂ ਅਜੇ ਤੱਕ ਕੋਈ ਫੈਸ਼ਨ ਕਰਨਾ ਜਾਂ ਮੇਕਅਪ ਕਰਨਾ ਵੀ ਨਹੀਂ ਆਉਂਦਾ ਸੀ। ਮੈਂ ਆਪਣੇ ਕੱਪੜੇ ਬਦਲ ਲਏ ਤੇ ਫਿਰ ਥੋੜ੍ਹਾ ਸਮਾਂ ਆਪਣੇ ਮਨ ਦੀ ਤਸੱਲੀ ਕੀਤੀ। ਭਗਵਾਨ ਦੇ ਸਾਹਮਣੇ ਖੜੀ ਹੋ ਕੇ ਪੂਜਾ ਕੀਤੀ। ਪੂਜਾ ਕਰਨ ਤੋਂ ਬਾਅਦ ਮੈਂ ਕਮਰੇ ਵਿੱਚ ਆ ਕੇ ਪੈ ਗਈ ਤੇ ਫਿਰ ਮੈਨੂੰ ਕਦੋਂ ਨੀਂਦ ਆ ਗਈ ਕੁਝ ਪਤਾ ਹੀ ਨਾ ਲੱਗਿਆ। ਜਦੋਂ ਮੇਰੀ ਅੱਖ ਖੁੱਲੀ, ਮੈਂ ਆਪਣੀ ਸੱਸ ਦੇ ਕਮਰੇ ਵਿੱਚ ਹੀ ਸੀ। ਮੈਨੂੰ ਬਿਲਕੁਲ ਵੀ ਬੁਰਾ ਨਹੀਂ ਲੱਗ ਰਿਹਾ ਸੀ, ਕਿਉਂਕਿ ਮੇਰੀ ਸੱਸ ਮੇਰਾ ਬਹੁਤ ਜ਼ਿਆਦਾ ਧਿਆਨ ਰੱਖ ਰਹੀ ਸੀ। ਫਿਰ ਮੇਰੀ ਸੱਸ ਕਮਰੇ ਵਿੱਚ ਆਈ ਤੇ ਇੱਕ ਹਰੇ ਰੰਗ ਦਾ ਜੋੜਾ ਮੈਨੂੰ ਦਿੱਤਾ ਤੇ ਕਿਹਾ, ਇਹ ਪਹਿਨ ਲਵੋ, ਅੱਜ ਵਲੀਮਾ ਹੋਣਾ ਹੈ, ਨਾਲੇ ਤੈਨੂੰ ਮਹਿਮਾਨਾਂ ਨਾਲ ਮਿਲਾਉਣਾ ਹੈ। ਹੁਣ ਦਿਨ ਦਾ ਸਮਾਂ ਹੋ ਗਿਆ ਹੈ, ਤੂੰ ਆਪਣੇ ਪਤੀ ਨੂੰ ਬਾਅਦ ਵਿੱਚ ਦੇਖ ਲੈਣਾ, ਫਿਲਹਾਲ ਮਹਿਮਾਨਾਂ ਨੂੰ ਮਿਲਣਾ ਜ਼ਰੂਰੀ ਹੈ, ਮਹਿਮਾਨ ਤੈਨੂੰ ਮਿਲਣ ਆ ਰਹੇ ਹਨ। ਤਾਂ ਮੈਂ ਖੁਸ਼ ਹੋ ਗਈ। ਮੈਂ ਚੰਗੀ ਤਰ੍ਹਾਂ ਕੱਪੜੇ ਪਹਿਨ ਕੇ ਆਪਣੇ ਆਪ ਨੂੰ ਤਿਆਰ ਕਰ ਲਿਆ। ਮੈਨੂੰ ਵਾਰੀ-ਵਾਰੀ ਆ ਕੇ ਮਿਲਣ ਵਾਲੇ ਇਹ ਖਾਨਦਾਨ ਦੇ ਨਵੇਂ ਲੋਕ ਸਨ, ਇਸ ਲਈ ਮੈਨੂੰ ਮਿਲਣ ਲਈ ਬਹੁਤ ਸਾਰੇ ਲੋਕ ਆਏ ਸਨ। ਪਰ ਜੋ ਵੀ ਮੈਨੂੰ ਦੇਖਦਾ, ਉਹ ਬੜੀ ਅਜੀਬ ਨਜ਼ਰ ਨਾਲ ਦੇਖਦਾ।
ਤੇ ਘੂਰ ਕੇ ਚਲਾ ਜਾਂਦਾ। ਇਹ ਰਿਤਿਕ ਦੀ ਪਤਨੀ ਹੈ। ਹਰ ਮਿਲਣ ਵਾਲੀ ਔਰਤ ਅਜੀਬ ਜਿਹਾ ਮੂੰਹ ਬਣਾ ਕੇ ਇਹ ਗੱਲ ਜ਼ਰੂਰ ਕਹਿੰਦੀ ਸੀ, ਇਹ ਰਿਤਿਕ ਦੀ ਪਤਨੀ ਹੈ। ਸਾਰੇ ਮਹਿਮਾਨ ਔਰਤਾਂ ਮੈਨੂੰ ਮੁੜ-ਮੁੜ ਕੇ ਇਸ ਤਰ੍ਹਾਂ ਦੇਖਦੀਆਂ ਜਿਵੇਂ ਮੈਂ ਕੋਈ ਅਜੂਬਾ ਹੋਵਾਂ। ਮੈਂ ਲੋਕਾਂ ਦੀਆਂ ਨਜ਼ਰਾਂ ਦਾ ਮਤਲਬ ਨਹੀਂ ਸਮਝ ਪਾ ਰਹੀ ਸੀ, ਆਖਿਰ ਇਹ ਸਭ ਇਸ ਤਰ੍ਹਾਂ ਕਿਉਂ ਕਹਿ ਰਹੀਆਂ ਹਨ, ਪਰ ਮੈਨੂੰ ਮੁੜ-ਮੁੜ ਕੇ ਕਿਉਂ ਦੇਖਦੀਆਂ ਹਨ। ਪਰ ਇੱਕ ਗੱਲ ਅਜੀਬ ਸੀ, ਕਿਸੇ ਨੇ ਵੀ ਮੇਰੇ ਪਤੀ ਦੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਤੇ ਨਾ ਹੀ ਕੁਝ ਦੱਸਿਆ। ਸਭ ਦੀਆਂ ਨਜ਼ਰਾਂ ਵਿੱਚ ਮੈਂ ਇੱਕ ਨਿਸ਼ਾਨਾ ਬਣੀ ਹੋਈ ਸੀ ਤੇ ਇਹਨਾਂ ਸਾਰਿਆਂ ਦੀਆਂ ਨਜ਼ਰਾਂ ਵਿੱਚ ਮੈਂ ਆਪਣੇ ਲਈ ਤਰਸ ਦੇਖਿਆ। ਮੈਨੂੰ ਮਿਲਣ ਵਾਲੀ ਹਰ ਔਰਤ ਇਹ ਜ਼ਰੂਰ ਕਹਿੰਦੀ ਸੀ ਕਿ ਭਗਵਾਨ ਤੇਰੇ ਤੇ ਦਇਆ ਕਰੇ ਤੇ ਤੇਰੀ ਜ਼ਿੰਦਗੀ ਆਸਾਨ ਕਰੇ। ਪਰ ਮੈਨੂੰ ਇਹ ਗੱਲ ਬੜੀ ਅਜੀਬ ਲੱਗੀ, ਕਿਉਂਕਿ ਮੇਰੇ ਸਹੁਰੇ ਵਾਲੇ ਤਾਂ ਬਹੁਤ ਵਧੀਆ ਲੋਕ ਸਨ। ਉਹਨਾਂ ਨੇ ਮੇਰੇ ਨਾਲ ਹੁਣ ਤੱਕ ਕੁਝ ਵੀ ਗਲਤ ਨਹੀਂ ਕੀਤਾ ਸੀ। ਹਾਲਾਂਕਿ ਮੈਨੂੰ ਆਪਣੇ ਹੱਥਾਂ ਪੈਰਾਂ ਤੇ ਉਠਾ ਲਿਆ ਸੀ। ਮੈਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਕਿਸੇ ਗਰੀਬ ਘਰ ਤੋਂ ਆਈ ਹਾਂ। ਪਰ ਮੈਨੂੰ ਕੀ ਪਤਾ ਸੀ ਕਿ ਇਹ ਹਮਦਰਦੀ ਮੇਰੀ ਗਰੀਬੀ ਦੀ ਵਜ੍ਹਾ ਕਰਕੇ ਨਹੀਂ, ਹਾਲਾਂਕਿ ਮੇਰੀ ਬਦਨਸੀਬੀ ਦੀ ਵਜ੍ਹਾ ਕਰਕੇ ਸਭ ਲੋਕ ਦਿਖਾ ਰਹੇ ਨੇ। ਥੋੜ੍ਹੀ ਦੇਰ ਬਾਅਦ ਮੇਰੀ ਸੱਸ ਮੈਨੂੰ ਕਮਰੇ ਵਿੱਚ ਬਿਠਾ ਕੇ ਬਾਹਰ ਚਲੀ ਗਈ। ਹੁਣ ਤੱਕ ਮੈਂ ਆਪਣੇ ਪਤੀ ਨੂੰ ਦੇਖਿਆ ਨਹੀਂ ਸੀ। ਜਦੋਂ ਮੇਰੀ ਸੱਸ ਮੈਨੂੰ ਕਮਰੇ ਵਿੱਚ ਛੱਡ ਕੇ ਜਾਣ ਲੱਗੀ ਤਾਂ ਮੈਂ ਆਪਣੀ ਸੱਸ ਨੂੰ ਕਿਹਾ, ਮਾਂ ਜੀ, ਕੀ ਅੱਜ ਵਲੀਮਾ ਨਹੀਂ ਹੋਣਾ? ਤਾਂ ਮੇਰੀ ਸੱਸ ਹੱਸਣ ਲੱਗੀ ਤੇ ਮੇਰਾ ਹਲਕਾ ਜਿਹਾ ਕੰਨ ਖਿੱਚਦੀ ਹੋਈ ਬੋਲੀ, ਮੈਨੂੰ ਪਤਾ ਤੂੰ ਅਜਿਹਾ ਕਿਉਂ ਕਹਿ ਰਹੀ ਆਂ, ਤੂੰ ਆਪਣੇ ਪਤੀ ਨੂੰ ਦੇਖਣਾ ਹੈ। ਪਰ ਬਹੂ ਰਾਣੀ, ਰਿਤਿਕ ਦਾ ਦੀਦਾਰ ਕਰਨਾ ਇੰਨਾ ਆਸਾਨ ਨਹੀਂ ਹੈ। ਰਿਤਿਕ ਦਾ ਦੀਦਾਰ ਕਰਨ ਲਈ, ਉਸਦਾ ਚਿਹਰਾ ਦੇਖਣ ਲਈ ਤੈਨੂੰ ਬਹੁਤ ਸਾਰੇ ਇਮਤਿਹਾਨਾਂ ਵਿੱਚੋਂ ਗੁਜ਼ਰਨਾ ਪਵੇਗਾ। ਬਹੁਤ ਸਾਰੇ ਇਮਤਿਹਾਨ ਤੈਨੂੰ ਪਾਸ ਕਰਨੇ ਪੈਣਗੇ, ਤਾਂ ਜਾ ਕੇ ਤੂੰ ਆਪਣੇ ਪਤੀ ਯਾਨੀ ਕਿ ਰਿਤਿਕ ਨੂੰ ਦੇਖ ਸਕੇਂਗੀ। ਇਮਤਿਹਾਨ? ਕਿਸ ਤਰ੍ਹਾਂ ਦੇ ਇਮਤਿਹਾਨ? ਮੈਂ ਇੱਕਦਮ ਘਬਰਾ ਗਈ ਤੇ ਪੁੱਛ ਬੈਠੀ ਤਾਂ ਮੇਰੀ ਸੱਸ ਬੋਲੀ, ਪਹਿਲਾਂ ਤੈਨੂੰ ਖੁਦ ਨੂੰ ਰਿਤਿਕ ਦੇ ਕਾਬਲ ਬਣਾਉਣਾ ਪਵੇਗਾ। ਕੀ ਰਿਤਿਕ ਦੇ ਕਾਬਲ ਬਣਾਉਣਾ ਹੋਵੇਗਾ? ਜੇਕਰ ਮੈਂ ਰਿਤਿਕ ਦੇ ਕਾਬਲ ਨਹੀਂ ਸੀ ਤਾਂ ਤੁਸੀਂ ਮੈਨੂੰ ਵਿਆਹ ਕੇ ਕਿਉਂ ਲੈ ਕੇ ਆਏ? ਮੇਰੀ ਜ਼ੁਬਾਨ ਤੇ ਸ਼ਿਕਾਇਤ ਆ ਗਈ ਤਾਂ ਜ਼ਾਹਿਰ ਹੈ ਇੰਨੀ ਦੇਰ ਦੀ ਅੱਖ ਚੋਰੀ ਚੱਲ ਰਹੀ ਸੀ। ਮੇਰਾ ਹੱਕ ਤਾਂ ਬਣਦਾ ਸੀ ਕਿ ਮੈਂ ਆਪਣੇ ਪਤੀ ਦੇ ਬਾਰੇ ਆਪਣੀ ਸੱਸ ਨੂੰ ਸਵਾਲ ਕਰ ਸਕਾਂ। ਮੇਰੀ ਸੱਸ ਮੇਰੀ ਗੱਲ ਸੁਣ ਕੇ ਕੰਨ ਤੇ ਹੱਥ ਰੱਖ ਕੇ ਕਹਿਣ ਲੱਗੀ, ਪਤੀ ਨੂੰ ਮਿਲਣ ਲਈ ਇੰਨੀ ਜਲਦੀ ਸਾਡੇ ਜ਼ਮਾਨੇ ਵਿੱਚ ਤਾਂ ਲੜਕੀਆਂ ਬਹੁਤ ਜ਼ਿਆਦਾ ਸ਼ਰਮਾਉਂਦੀਆਂ ਸਨ। ਜਦੋਂ ਕੋਈ ਰਿਸ਼ਤਾ ਲੈਣ ਲਈ ਉਹਨਾਂ ਦੇ ਘਰ ਆਉਂਦਾ ਤਾਂ ਉਹ ਸਾਹਮਣੇ ਨਹੀਂ ਆਉਂਦੀਆਂ ਸੀ ਤੇ ਫਿਰ ਪਤੀ ਨਾਲ ਹਫ਼ਤਾ-ਹਫ਼ਤਾ ਨਜ਼ਰਾਂ ਨਹੀਂ ਮਿਲਾਉਂਦੀਆਂ ਸੀ। ਪਰ ਅੱਜ ਕੱਲ੍ਹ ਦੀਆਂ ਲੜਕੀਆਂ ਨੂੰ ਤਾਂ ਪਤੀ ਨਾਲ ਗੱਲਾਂ ਕਰਨ ਦਾ ਬੜਾ ਸ਼ੌਂਕ ਹੈ। ਮੇਰੀ ਸੱਸ ਦੀ ਸੋਚ ਬਹੁਤ ਹੀ ਪੁਰਾਣੇ ਜ਼ਮਾਨੇ ਵਾਲੀ ਸੀ। ਮੈਂ ਖਾਮੋਸ਼ ਰਹਿਣਾ ਹੀ ਠੀਕ ਸਮਝਿਆ।
ਚਲੋ ਆਖਿਰ ਆਪਣੇ ਬੇਟੇ ਨੂੰ ਕਿੰਨੇ ਦਿਨ ਮੇਰੇ ਤੋਂ ਦੂਰ ਰੱਖੇਗੀ, ਉਹ ਵੀ ਮੈਨੂੰ ਮਿਲਣ ਲਈ ਬੇਚੈਨ ਹੋਵੇਗਾ, ਕਿਉਂਕਿ ਜਦੋਂ ਮਰਦ ਵਿਆਹ ਕਰਦਾ ਹੈ ਤਾਂ ਪਤਨੀ ਨੂੰ ਮਿਲਣ ਦਾ ਦਿਲ ਤਾਂ ਉਸਦਾ ਵੀ ਕਰਦਾ ਹੈ। ਮੈਂ ਇਕੱਲੀ ਹੀ ਨਹੀਂ ਤੜਫ ਰਹੀ ਸੀ ਇਸ ਅੱਗ ਵਿੱਚ। ਇਹ ਸੋਚ ਕੇ ਮੈਂ ਖਾਮੋਸ਼ ਹੋ ਗਈ, ਪਰ ਮੇਰੇ ਪਤੀ ਵੱਲੋਂ ਕੋਈ ਜਲਦਬਾਜ਼ੀ ਨਜ਼ਰ ਨਹੀਂ ਆ ਰਹੀ ਸੀ। ਮੈਂ ਇਹੀ ਸੋਚ ਰਹੀ ਸੀ, ਮੇਰੇ ਪਤੀ ਨੂੰ ਮੈਨੂੰ ਮਿਲਣ ਦੀ ਜਲਦੀ ਕਿਉਂ ਨਹੀਂ ਹੈ। ਇਸ ਤਰ੍ਹਾਂ ਮੇਰਾ ਪੂਰਾ ਦਿਨ ਗੁਜ਼ਰ ਗਿਆ ਤੇ ਫਿਰ ਰਾਤ ਹੋ ਗਈ। ਮੇਰਾ ਪਾਰਾ ਬਹੁਤ ਗਰਮ ਹੋ ਰਿਹਾ ਸੀ। ਮੈਂ ਫਿਰ ਆਪਣੀ ਸੱਸ ਨੂੰ ਪੁੱਛਿਆ ਕਿ ਮੈਂ ਅੱਜ ਵੀ ਇਸ ਕਮਰੇ ਵਿੱਚ ਹੀ ਸੌਵਾਂਗੀ। ਮੇਰੀ ਸੱਸ ਫਿਰ ਪੁਰਾਣੀਆਂ ਜਵਾਨੀ ਦੀਆਂ ਗੱਲਾਂ ਲੈ ਕੇ ਬੈਠ ਗਈ ਤੇ ਕਹਿਣ ਲੱਗੀ, ਬੜੀ ਅਜੀਬ ਬੇਸ਼ਰਮ ਲੜਕੀ ਹੈ ਤੂੰ, ਤੈਨੂੰ ਬਹੁਤ ਜਲਦੀ ਹੈ ਆਪਣੇ ਪਤੀ ਦੇ ਕਮਰੇ ਵਿੱਚ ਜਾਣ ਦੀ, ਉਹ ਵੀ ਵਿਆਹ ਤੋਂ ਦੂਸਰੇ ਹੀ ਦਿਨ। ਮੇਰੀਆਂ ਗੱਲਾਂ ਨੂੰ ਮੇਰੀ ਸੱਸ ਬਹੁਤ ਹੀ ਅਜੀਬੋ-ਗਰੀਬ ਬਣਾ ਰਹੀ ਸੀ। ਮੇਰਾ ਦਿਲ ਹੀ ਉੱਠ ਗਿਆ। ਅੱਛਾ ਚਲੋ ਇੱਕ ਕੰਮ ਕਰਦੇ ਆਂ, ਮੇਰੀ ਸੱਸ ਨੇ ਮੈਨੂੰ ਆਪਣੇ ਕੋਲ ਬੁਲਾਉਂਦੇ ਹੋਏ ਕਿਹਾ। ਕੀ ਕੰਮ? ਮੈਂ ਸਵਾਲੀਆ ਨਜ਼ਰਾਂ ਨਾਲ ਉਸ ਵੱਲ ਦੇਖਿਆ। ਬੇਟਾ, ਜਦੋਂ ਤੇਰਾ ਪਤੀ ਤੈਨੂੰ ਮਿਲਣ ਲਈ ਆਵੇ ਤਾਂ ਤੁਹਾਡੇ ਦੋਨਾਂ ਵਿੱਚ ਇੱਕ ਪਰਦਾ ਹੋਣਾ ਚਾਹੀਦਾ। ਘੱਟੋ ਘੱਟ ਸੱਤ ਦਿਨ ਤੱਕ ਤੂੰ ਸਵੇਰੇ ਉੱਠ ਕੇ ਆਰਤੀ ਕਰਨੀ ਹੋਵੇਗੀ ਤੇ ਸੌਣ ਤੋਂ ਪਹਿਲਾਂ ਵੀ ਭਗਵਾਨ ਦੀ ਪੂਜਾ ਕਰਨੀ ਹੋਵੇਗੀ। ਸਾਡੇ ਜੋ ਪੰਡਿਤ ਜੀ ਨੇ ਉਹਨਾਂ ਨੇ ਇਹੀ ਕਿਹਾ ਹੈ ਕਿ ਸੱਤ ਦਿਨ ਤੱਕ ਤੂੰ ਇਹ ਵਿਧੀ ਕਰਨੀ ਹੋਵੇਗੀ ਤੇ ਉਸ ਤੋਂ ਪਹਿਲਾਂ ਤੂੰ ਆਪਣੇ ਪਤੀ ਦਾ ਚਿਹਰਾ ਨਹੀਂ ਦੇਖ ਸਕਦੀ। ਮੇਰਾ ਬੇਟਾ ਰਿਤਿਕ ਵੀ ਪੂਜਾ ਪਾਠ ਤੋਂ ਦੂਰ ਭੱਜਦਾ ਹੈ, ਇਸ ਲਈ ਉਸਨੇ ਵੀ ਸੱਤ ਦਿਨ ਤੱਕ ਇਹ ਵਿਧੀ ਪੂਰੇ ਧਿਆਨ ਨਾਲ ਕਰਨੀ ਹੋਵੇਗੀ, ਤਾਂ ਉਹ ਤੇਰਾ ਚਿਹਰਾ ਦੇਖ ਸਕੇਗਾ। ਮੇਰੇ ਬੇਟੇ ਨੂੰ ਸੁਧਾਰਨ ਦਾ ਇੱਕ ਹੀ ਤਰੀਕਾ ਹੈ, ਕਿਉਂਕਿ ਉਹ ਪੂਜਾ ਪਾਠ ਵਿੱਚ ਵਿਸ਼ਵਾਸ ਨਹੀਂ ਰੱਖਦਾ, ਤਾਂ ਸੱਤ ਦਿਨਾਂ ਤੱਕ ਇਸ ਵਿਧੀ ਨੂੰ ਤੈਨੂੰ ਤੇ ਮੇਰੇ ਬੇਟੇ ਰਿਤਿਕ ਦੋਨਾਂ ਨੇ ਇਸ ਨੂੰ ਪੂਰਾ ਕਰਨਾ ਹੋਵੇਗਾ। ਇਸ ਤਰ੍ਹਾਂ ਮੇਰਾ ਬੇਟਾ ਸੁਧਰ ਜਾਵੇਗਾ ਤੇ ਪੂਜਾ ਪਾਠ ਤੇ ਭਗਵਾਨ ਵਿੱਚ ਵਿਸ਼ਵਾਸ ਕਰਨ ਲੱਗ ਜਾਵੇਗਾ। ਫਿਰ ਉਸ ਤੋਂ ਬਾਅਦ ਤੁਸੀਂ ਦੋਨੋਂ ਇੱਕ ਦੂਸਰੇ ਦੀ ਸ਼ਕਲ ਦੇਖ ਸਕਦੇ ਹੋ। ਮੈਂ ਆਪਣੀ ਸੱਸ ਦੀ ਗੱਲ ਸੁਣ ਕੇ ਚੁੱਪ ਹੋ ਗਈ ਸੀ, ਪਰ ਮੇਰੇ ਦਿਲ ਨੂੰ ਖੁਸ਼ੀ ਹੋਈ ਸੀ ਕਿ ਸੱਸ ਦਾ ਰਵੱਈਆ ਮੇਰੇ ਨਾਲ ਵਧੀਆ ਸੀ। ਬਸ ਉਹ ਚਾਹੁੰਦੀ ਸੀ ਕਿ ਸਾਡੇ ਰਿਸ਼ਤੇ ਵਿੱਚ ਭਗਵਾਨ ਜੀ ਦੀ ਪੂਜਾ ਬਣੀ ਰਹੇ, ਇੱਕ ਦੂਸਰੇ ਨਾਲ ਲੜਾਈ ਝਗੜਾ ਨਾ ਹੋਵੇ, ਇਸ ਲਈ ਮੈਨੂੰ ਪਹਿਲਾਂ ਹੀ ਪੂਜਾ ਪਾਠ ਦਾ ਪਾਬੰਦ ਬਣਾਉਣਾ ਚਾਹੁੰਦੀ ਸੀ। ਮੈਨੂੰ ਆਪਣੀ ਸੱਸ ਦੀ ਇਸ ਸੋਚ ਤੇ ਖੁਸ਼ੀ ਹੋਈ ਸੀ। ਮੈਂ ਕਿਹਾ, ਠੀਕ ਹੈ, ਮੈਂ ਅੱਜ ਤੋਂ ਹੀ ਇਹ ਵਿਧੀ ਕਰਨਾ ਸ਼ੁਰੂ ਕਰੂੰਗੀ। ਫਿਰ ਮੈਂ ਉਸ ਸਮੇਂ ਤੋਂ ਹੀ ਭਗਵਾਨ ਜੀ ਦੀ ਪੂਜਾ ਪਾਠ ਵਿੱਚ ਲੱਗ ਗਈ। ਮੇਰੀ ਲਗਨ ਦੇਖ ਕੇ ਮੇਰੀ ਸੱਸ ਬਹੁਤ ਖੁਸ਼ ਹੋਈ ਤੇ ਕਹਿੰਦੀ, ਤੂੰ ਬਹੁਤ ਵਧੀਆ ਲੜਕੀ ਹੈ, ਭਗਵਾਨ ਤੇਰੀ ਉਮਰ ਲੰਮੀ ਕਰੇ ਤੇ ਮੇਰੇ ਬੇਟੇ ਰਿਤਿਕ ਦੇ ਲਈ ਤੇਰੇ ਦਿਲ ਵਿੱਚ ਮੁਹੱਬਤ ਪੈਦਾ ਹੋਵੇ। ਪਰ ਮੈਂ ਆਪਣੀ ਸੱਸ ਨੂੰ ਕੀ ਕਹਿੰਦੀ ਕਿ ਰਿਤਿਕ ਦੇ ਲਈ ਮੇਰੀ ਮੁਹੱਬਤ ਤਾਂ ਉਸ ਸਮੇਂ ਹੀ ਸ਼ੁਰੂ ਹੋ ਗਈ ਸੀ ਜਦੋਂ ਮੈਂ ਰਿਤਿਕ ਦੇ ਨਾਲ ਫੇਰੇ ਲਏ ਸੀ। ਅਜੇ ਇੱਕ ਹੀ ਦਿਨ ਬੀਤਿਆ ਸੀ ਕਿ ਮੇਰੀ ਸੱਸ ਮੇਰੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ ਕਿ ਬੇਟਾ, ਪੰਡਿਤ ਜੀ ਨੇ ਕਿਹਾ ਹੈ ਤੈਨੂੰ ਦਿਨ ਵਿੱਚ ਦੋ ਵਾਰ ਨਹੀਂ, ਹਾਲਾਂਕਿ ਪੰਜ ਵਾਰ ਪੂਜਾ ਪਾਠ ਕਰਨਾ ਪਵੇਗਾ। ਅਜੇ ਤਾਂ ਤੂੰ ਇੱਕ ਵਾਰ ਹੀ ਸੁਬਾਹ ਪੂਜਾ ਕੀਤੀ ਸੀ, ਤਾਂ ਤੂੰ ਆਪਣੇ ਪਤੀ ਨੂੰ ਨਹੀਂ ਮਿਲ ਸਕਦੀ। ਮੈਂ ਉਦਾਸ ਹੋ ਗਈ, ਪਰ ਫਿਰ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਮੈਂ ਆਪਣੇ ਪਤੀ ਦੇ ਲਈ ਦਿਨ ਵਿੱਚ ਪੰਜ ਵਾਰ ਵੀ ਪੂਜਾ ਕਰ ਸਕਦੀ ਹਾਂ। ਇਸ ਤਰ੍ਹਾਂ ਅਗਲਾ ਦਿਨ ਵੀ ਗੁਜ਼ਰ ਗਿਆ। ਅਗਲੇ ਦਿਨ ਮੈਂ ਪੂਰੇ ਚਾਰ ਟਾਈਮ ਪੂਜਾ ਕੀਤੀ ਸੀ। ਸੌਣ ਤੋਂ ਪਹਿਲਾਂ ਪਰਮਾਤਮਾ ਦੀ ਪੂਜਾ ਕਰਨਾ ਰਹਿ ਗਿਆ ਸੀ। ਮੈਂ ਬਹੁਤ ਖੁਸ਼ ਸੀ ਕਿ ਘੱਟ ਤੋਂ ਘੱਟ ਮੈਂ ਆਪਣੇ ਪਤੀ ਨੂੰ ਮਿਲ ਸਕਾਂਗੀ, ਕਿਉਂਕਿ ਮੇਰੀ ਸੱਸ ਨੇ ਕਿਹਾ ਸੀ ਕਿ ਸੱਤ ਦਿਨ ਤੋਂ ਪਹਿਲਾਂ ਆਪਣੇ ਪਤੀ ਦਾ ਚਿਹਰਾ ਨਹੀਂ ਦੇਖਣਾ, ਪਰ ਜੇਕਰ ਤੂੰ ਪੂਰੀ ਲਗਨ ਨਾਲ ਪੂਜਾ ਕਰਦੀ ਆਂ ਤਾਂ ਸਿਰਫ ਪਤੀ ਨੂੰ ਦੇਖੇ ਬਿਨਾਂ ਉਸ ਨੂੰ ਮਿਲ ਸਕਦੀ ਆਂ। ਮੈਂ ਸੋਚਿਆ ਸੀ ਚੱਲ ਕੋਈ ਗੱਲ ਨਹੀਂ, ਪਤੀ ਦੀ ਆਵਾਜ਼ ਤਾਂ ਸੁਣ ਸਕਦੀ ਹਾਂ, ਜੇਕਰ ਪਤੀ ਦਾ ਚਿਹਰਾ ਨਹੀਂ ਦੇਖ ਸਕਦੀ ਤਾਂ ਘੱਟੋ ਘੱਟ ਉਸ ਨਾਲ ਗੱਲਾਂ ਤਾਂ ਕਰ ਸਕਦੀ ਹਾਂ। ਮੈਂ ਆਪਣੇ ਕਮਰੇ ਵਿੱਚ ਬਹਿ ਕੇ ਸਿਰਫ ਇੰਨੇ ਖਿਆਲਾਂ ਵਿੱਚ ਖੋਈ ਹੋਈ ਸੀ ਤੇ ਮੇਰੀ ਸੱਸ ਆਈ ਤੇ ਕਹਿਣ ਲੱਗੀ, ਸੁਪਨਿਆਂ ਵਿੱਚ ਰਹਿਣ ਦੀ ਬਜਾਏ ਸਭ ਤੋਂ ਪਹਿਲਾਂ ਰਾਤ ਵਾਲੀ ਪੂਜਾ ਕਰ ਲੈ, ਕਿਉਂਕਿ ਜਦੋਂ ਤੱਕ ਤੂੰ ਦਿਨ ਦੀ ਪੂਰੀ ਪੂਜਾ ਨਹੀਂ ਕਰ ਲੈਂਦੀ, ਮੈਂ ਤੈਨੂੰ ਆਪਣੇ ਬੇਟੇ ਨੂੰ ਮਿਲਣ ਨਹੀਂ ਦਊਂਗੀ। ਉਹ ਆਪਣੇ ਹੱਥਾਂ ਵਿੱਚ ਇੱਕ ਸਫੈਦ ਕਲਰ ਦਾ ਦੁਪੱਟਾ ਲੈ ਕੇ ਆਈ ਸੀ ਤੇ ਕਹਿਣ ਲੱਗੀ, ਇਸ ਦੁਪੱਟੇ ਨੂੰ ਆਪਣੇ ਸਿਰ ਤੇ ਰੱਖ ਲੈ ਤੇ ਫਿਰ ਪੂਜਾ ਕਰਨਾ। ਇਹ ਦੁਪੱਟਾ ਸਾਡੇ ਪੰਡਿਤ ਜੀ ਨੇ ਦਿੱਤਾ ਹੈ ਕਿ ਰਾਤ ਨੂੰ ਇਸ ਨੂੰ ਸਿਰ ਤੇ ਲੈ ਕੇ ਹੀ ਪੂਜਾ ਕਰਨੀ ਹੈ। ਮੈਂ ਆਪਣੀ ਸੱਸ ਦੇ ਕਹਿਣ ਤੇ ਉਹ ਦੁਪੱਟਾ ਲੈ ਲਿਆ ਅਤੇ ਸਿਰ ਤੇ ਲੈ ਕੇ ਭਗਵਾਨ ਜੀ ਦੀ ਪੂਜਾ ਕਰਨ ਲੱਗੀ। ਉਸ ਦੁਪੱਟੇ ਵਿੱਚੋਂ ਹਲਕੀ ਹਲਕੀ ਖੁਸ਼ਬੂ ਆ ਰਹੀ ਸੀ, ਜੋ ਮੈਨੂੰ ਬਹੁਤ ਅਜੀਬ ਲੱਗ ਰਹੀ ਸੀ। ਮੈਨੂੰ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ, ਜਿਵੇਂ ਕਿਸੇ ਅਣਹੋਣੀ ਦਾ ਅਹਿਸਾਸ ਹੋ ਰਿਹਾ ਸੀ, ਪਰ ਫਿਰ ਵੀ ਮੈਂ ਉਸ ਦੁਪੱਟੇ ਨੂੰ ਆਪਣੇ ਸਿਰ ਤੇ ਲੈ ਕੇ ਰੱਖਿਆ ਸੀ। ਪਰ ਹੌਲੀ-ਹੌਲੀ ਮੇਰਾ ਸਿਰ ਭਾਰਾ ਹੋਣ ਲੱਗਿਆ, ਮੇਰੇ ਹੱਥ ਪੈਰ ਢਿੱਲੇ ਪੈ ਗਏ ਅਤੇ ਮੈਂ ਉੱਥੇ ਹੀ ਬੈਠੀ ਰਹੀ। ਮੈਨੂੰ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਗੋਦੀ ਚੱਕ ਕੇ ਮੈਨੂੰ ਬੈੱਡ ਤੇ ਪਾ ਦਿੱਤਾ। ਫਿਰ ਪੂਰੀ ਰਾਤ ਇਸੇ ਤਰ੍ਹਾਂ ਹੀ ਨਿਕਲ ਗਈ। ਸਮਝ ਨਹੀਂ ਆ ਰਿਹਾ ਸੀ ਕਿ ਮੈਂ ਸੌਈ ਹੋਈ ਹਾਂ ਜਾਂ ਜਾਗੀ ਹੋਈ ਹਾਂ। ਉੱਥੋਂ ਤੱਕ ਕਿ ਸਵੇਰ ਅੱਠ ਵਜੇ ਮੇਰੀ ਅੱਖ ਖੁੱਲੀ ਤਾਂ ਮੇਰਾ ਸਿਰ ਹਲਕਾ ਜਿਹਾ ਦੁਖ ਰਿਹਾ ਸੀ। ਮੇਰੀ ਨੀਂਦ ਪੂਰੀ ਨਹੀਂ ਹੋਈ ਸੀ, ਮੈਨੂੰ ਕੋਈ ਵੀ ਤਾਜ਼ਗੀ ਨਹੀਂ ਸੀ। ਅਜੀਬ ਜਿਹੀ ਥਕਾਵਟ ਮਹਿਸੂਸ ਹੋ ਰਹੀ ਸੀ ਜਿਸ ਨੇ ਮੈਨੂੰ ਘੇਰ ਰੱਖਿਆ ਹੋਇਆ ਸੀ। ਮੈਂ ਬਹੁਤ ਅਜੀਬ ਜਿਹਾ ਮਹਿਸੂਸ ਵੀ ਕਰ ਰਹੀ ਸੀ। ਤਬੀਅਤ ਵੀ ਥੋੜੀ ਭਾਰੀ ਲੱਗ ਰਹੀ ਸੀ, ਸਿਰ ਵਿੱਚ ਦਰਦ ਹੋ ਰਿਹਾ ਸੀ। ਮੇਰੀ ਸੱਸ ਉੱਠ ਕੇ ਮੇਰੇ ਕਮਰੇ ਵਿੱਚ ਆਈ, ਬੋਲੀ, ਆ ਲੈ ਬੇਟਾ, ਦੁੱਧ ਪੀ ਲੈ। ਮੇਰੀ ਸੱਸ ਨੇ ਮੇਰੇ ਵੱਲ ਦੁੱਧ ਦਾ ਗਲਾਸ ਕਰਦੇ ਹੋਏ ਕਿਹਾ, ਤੂੰ ਥੱਕ ਗਈ ਹੋਵੇਂਗੀ, ਸਾਰੀ ਰਾਤ ਪੂਜਾ ਪਾਠ ਕੀਤਾ ਹੈ। ਮੈਂ ਸੱਸ ਦੀ ਗੱਲ ਸੁਣ ਕੇ ਬੋਲੀ, ਨਹੀਂ ਮਾਂ ਜੀ, ਮੈਂ ਕਦੋਂ ਪੂਜਾ ਪਾਠ ਕੀਤਾ, ਪੂਜਾ ਪੂਰੀ ਵੀ ਨਹੀਂ ਹੋਈ ਸੀ, ਮੈਨੂੰ ਨੀਂਦ ਆ ਗਈ ਸੀ। ਮੇਰੀ ਗੱਲ ਸੁਣ ਕੇ ਮੇਰੀ ਸੱਸ ਬੋਲੀ, ਉਹ ਬੇਟਾ, ਇਹ ਕੀ ਕਰ ਦਿੱਤਾ, ਹੁਣ ਤਾਂ ਮੈਂ ਤੈਨੂੰ ਅੱਜ ਵੀ ਰਿਤਿਕ ਨੂੰ ਨਹੀਂ ਮਿਲਣ ਦੇਵਾਂਗੀ।
ਇਹ ਕਹਿ ਕੇ ਮੇਰੀ ਸੱਸ ਨੇ ਮੇਰੇ ਸਿਰ ਤੇ ਇੱਕ ਹੋਰ ਬੰਬ ਸਿੱਟ ਦਿੱਤਾ, ਤਾਂ ਕਿ ਮੈਂ ਆਪਣੇ ਪਤੀ ਨੂੰ ਮਿਲਣ ਦੇ ਲਈ ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਤਰਸਦੀ ਰਹੂੰਗੀ। ਮੇਰੀ ਗੱਲ ਸੁਣ ਕੇ ਮੇਰੀ ਸੱਸ ਜ਼ੋਰ ਦੀ ਹੱਸ ਪਈ ਤੇ ਕਹਿਣ ਲੱਗੀ, ਮੈਂ ਕਦੋਂ ਕਿਹਾ ਤੂੰ ਰਿਤਿਕ ਨੂੰ ਨਹੀਂ ਮਿਲ ਸਕਦੀ, ਬਸ ਅੱਜ ਦੀ ਪੂਜਾ ਪਾਠ ਧਿਆਨ ਨਾਲ ਕਰ ਲੈਣਾ, ਫਿਰ ਤੂੰ ਰਾਤ ਨੂੰ ਰਿਤਿਕ ਨੂੰ ਮਿਲ ਸਕਦੀ ਆਂ। ਮੈਂ ਆਪਣੀ ਸੱਸ ਨੂੰ ਕਿਹਾ, ਰਿਤਿਕ ਦਾ ਦਿਲ ਨਹੀਂ ਕਰਦਾ ਉਸ ਨੂੰ ਮਿਲਣ ਨੂੰ। ਤਾਂ ਮੇਰੀ ਸੱਸ ਹੱਸ ਪਈ ਤੇ ਕਹਿਣ ਲੱਗੀ, ਉਹ ਤਾਂ ਦਿਨ ਰਾਤ ਮੇਰਾ ਦਿਮਾਗ ਖਾਂਦਾ ਹੈ ਕਿ ਮੈਨੂੰ ਨਿਸ਼ਾ ਨੂੰ ਮਿਲਵਾ ਦੇ, ਪਰ ਨਹੀਂ ਬੇਟੀ, ਜਦੋਂ ਤੱਕ ਤੁਸੀਂ ਦੋਨੋਂ ਪੂਜਾ ਪਾਠ ਪੂਰੀ ਵਿਧੀ ਵਿਧਾਨ ਨਾਲ ਨਹੀਂ ਕਰ ਲੈਂਦੇ, ਮੈਂ ਤੁਹਾਨੂੰ ਇੱਕ ਦੂਸਰੇ ਨਾਲ ਨਹੀਂ ਮਿਲਵਾ ਸਕਦੀ। ਸੱਸ ਦੀ ਗੱਲ ਸੁਣ ਕੇ ਮੈਂ ਖਾਮੋਸ਼ ਹੋ ਗਈ। ਅੱਜ ਤਾਂ ਮੇਰਾ ਪੂਜਾ ਕਰਨ ਨੂੰ ਵੀ ਦਿਲ ਨਹੀਂ ਕਰ ਰਿਹਾ ਸੀ, ਕਿਉਂਕਿ ਤਿੰਨ ਦਿਨ ਹੋ ਗਏ ਸੀ ਅਤੇ ਮੈਂ ਆਪਣੇ ਪਤੀ ਨੂੰ ਨਹੀਂ ਦੇਖਿਆ ਸੀ। ਪਰ ਫਿਰ ਇੱਕ ਅਜੀਬ ਸਿਲਸਿਲਾ ਸ਼ੁਰੂ ਹੋ ਗਿਆ। ਮੈਂ ਦਿਨ ਵਿੱਚ ਚਾਰ ਵਾਰ ਪੂਜਾ ਕਰਦੀ, ਪਰ ਰਾਤ ਦੀ ਪੂਜਾ ਦੇ ਬਾਅਦ ਮੇਰੀ ਸੱਸ ਮੇਰੇ ਕਮਰੇ ਵਿੱਚ ਆਈ ਤੇ ਕਹਿੰਦੀ, ਬੇਟੀ, ਅੱਜ ਮੈਂ ਤੇਰੇ ਲਈ ਕੋਈ ਚੀਜ਼ ਖਾਣ ਲਈ ਲੈ ਕੇ ਆਈ ਹਾਂ, ਤਾਂ ਇਹ ਤੂੰ ਖਾ ਲੈ। ਉਸ ਨੂੰ ਖਾਂਦੇ ਹੀ ਮੈਨੂੰ ਨੀਂਦ ਆ ਜਾਂਦੀ ਹੈ। ਮੇਰੀ ਸੱਸ ਕਦੇ ਖੰਜੂਰ ਲੈ ਕੇ ਆ ਜਾਂਦੀ ਤੇ ਕਦੇ ਦੁੱਧ ਦੀ ਪਿਆਲੀ, ਕਦੇ ਖੀਰ ਤੇ ਕਦੇ ਸ਼ਰਬਤ। ਸੱਸ ਦੀਆਂ ਲਿਆਈਆਂ ਹੋਈਆਂ ਚੀਜ਼ਾਂ ਖਾਂਦੇ ਹੀ ਮਨ ਨੀਂਦ ਦੇ ਆਗੋਸ਼ ਵਿੱਚ ਚਲੀ ਜਾਂਦੀ। ਫਿਰ ਪੂਰੀ ਰਾਤ ਸੌਂਈ ਰਹਿੰਦੀ, ਨਾ ਜਾਗਦੀ ਰਹਿੰਦੀ। ਬਸ ਇਸ ਤਰ੍ਹਾਂ ਲੱਗਦਾ ਰਹਿੰਦਾ ਕਿ ਮੇਰੇ ਕੋਲ ਕੋਈ ਹੈ। ਮੈਂ ਕਿਸੇ ਨੂੰ ਆਪਣੀ ਆਗੋਸ਼ ਵਿੱਚ ਮਹਿਸੂਸ ਕਰਦੀ ਸੀ। ਪਰ ਇੱਕ ਰਾਤ ਮੈਂ ਸੋਚ ਲਿਆ ਕਿ ਮੈਂ ਸੱਚਾਈ ਜਾਣ ਕੇ ਹੀ ਰਹੂੰਗੀ ਕਿ ਫਿਰ ਰਾਤ ਨੂੰ ਮੇਰੇ ਕੋਲ ਕੌਣ ਹੁੰਦਾ ਹੈ ਅਤੇ ਮੇਰੀ ਸੱਸ ਮੈਨੂੰ ਸਵਾਉਣ ਵਾਲੀਆਂ ਚੀਜ਼ਾਂ ਕਿਉਂ ਖਵਾਉਂਦੀ ਹੈ। ਅਤੇ ਰਾਤ ਹੁੰਦੇ ਜਿਵੇਂ ਹੀ ਮੇਰੀ ਸੱਸ ਮੇਰੇ ਕੋਲ ਆਈ ਤੇ ਕਹਿਣ ਲੱਗੀ, ਬੇਟਾ, ਮੈਂ ਤੇਰੇ ਲਈ ਇਹ ਜੂਸ ਲੈ ਕੇ ਆਈ ਹਾਂ, ਤੂੰ ਇਹ ਜੂਸ ਪੀ ਲੈ, ਤੈਨੂੰ ਤਾਕਤ ਮਿਲੇਗੀ, ਦੇਖ ਦਿਨੋਂ ਦਿਨ ਕਿਵੇਂ ਕਮਜ਼ੋਰ ਹੁੰਦੀ ਜਾ ਰਹੀ ਹਾਂ। ਮੈਂ ਉਸ ਵੱਲ ਦੇਖਿਆ ਵੀ ਨਹੀਂ ਅਤੇ ਆਪਣੀ ਸੱਸ ਨੂੰ ਬੋਲੀ, ਨਹੀਂ ਮਾਂ ਜੀ, ਅੱਜ ਜੂਸ ਪੀਣ ਦਾ ਬਿਲਕੁਲ ਵੀ ਮਨ ਨਹੀਂ ਕਰ ਰਿਹਾ, ਤੁਸੀਂ ਇਸ ਨੂੰ ਵਾਪਸ ਲੈ ਜਾਓ, ਰਾਤ ਵਾਲੀ ਪੂਜਾ ਵੀ ਕਰਨੀ ਹੈ, ਮੈਂ ਪੂਜਾ ਕਰਨ ਜਾਨੀ ਹਾਂ। ਮੈਂ ਲਗਭਗ ਇੱਕ ਹਫ਼ਤੇ ਤੋਂ ਕੋਸ਼ਿਸ਼ ਕਰ ਰਹੀ ਸੀ ਕਿ ਰਾਤ ਵਾਲੀ ਪੂਜਾ ਨੂੰ ਪੂਰਾ ਕਰ ਲਵਾਂ, ਪਰ ਮੈਂ ਰਾਤ ਵਾਲੀ ਪੂਜਾ ਪੂਰੀ ਨਹੀਂ ਕਰ ਪਾਈ। ਇਸ ਤੋਂ ਪਹਿਲਾਂ ਹੀ ਮੈਨੂੰ ਨੀਂਦ ਆ ਜਾਂਦੀ ਸੀ। ਇਸ ਲਈ ਅੱਜ ਮੈਂ ਸੋਚ ਲਿਆ ਸੀ ਕਿ ਅੱਜ ਮੈਂ ਕੁਝ ਵੀ ਨਹੀਂ ਪੀਊਂਗੀ, ਨਾ ਕੁਝ ਖਾਊਂਗੀ ਤੇ ਮੈਂ ਪੂਜਾ ਪੂਰੀ ਕਰੂੰਗੀ। ਮੇਰੀ ਸੱਸ ਮੈਨੂੰ ਬੋਲੀ, ਪੂਜਾ ਵੀ ਕਰ ਲੈਣਾ, ਪਹਿਲਾਂ ਇਹ ਜੂਸ ਪੀ ਲਓ। ਪਰ ਮੈਂ ਆਪਣੀ ਸੱਸ ਨੂੰ ਕਹਿ ਦਿੱਤਾ ਕਿ ਮੈਂ ਜੂਸ ਨਹੀਂ ਪੀਣਾ। ਮੇਰੇ ਤੇਵਰ ਦੇਖ ਕੇ ਮੇਰੀ ਸੱਸ ਮੈਨੂੰ ਛੱਡ ਕੇ ਚਲੀ ਗਈ। ਉਹ ਸਮਝ ਗਈ ਸੀ ਕਿ ਮੈਂ ਹੁਣ ਉਸਦੇ ਹੋਰ ਬਹਿਕਾਵੇ ਵਿੱਚ ਨਹੀਂ ਆਉਣ ਵਾਲੀ। ਥੋੜ੍ਹੀ ਦੇਰ ਬਾਅਦ ਮੇਰੇ ਨਾਲ ਕਮਰੇ ਵਿੱਚ ਦਾਖਲ ਹੋਈ। ਬਹੁਤ ਹੀ ਤੇਜ਼ ਪਰਫਿਊਮ ਲਗਾ ਰੱਖਿਆ ਸੀ। ਖੁਸ਼ਬੂ ਮੈਨੂੰ ਕੋਈ ਜਾਣੀ ਪਹਿਚਾਣੀ ਜਿਹੀ ਲੱਗ ਰਹੀ ਸੀ, ਪਰ ਮੈਂ ਆਪਣਾ ਨੱਕ ਬੰਦ ਕਰ ਲਿਆ।
ਬੈਠੀ ਰਹੀ। ਥੋੜ੍ਹੀ ਦੇਰ ਬਾਅਦ ਮੇਰੇ ਨਾਲ ਫਿਰ ਕਮਰੇ ਵਿੱਚ ਆਈ। ਮੈਂ ਪੂਜਾ ਕਰਨ ਦੀ ਤਿਆਰੀ ਕਰ ਰਹੀ ਸੀ। ਮੇਰੀ ਸੱਸ ਦੇ ਚਿਹਰੇ ਤੋਂ ਸਾਫ਼ ਲੱਗ ਰਿਹਾ ਸੀ ਕਿ ਮੈਨੂੰ ਜਾਗਦੀ ਹੋਈ ਦੇਖ ਕੇ ਉਹ ਪਰੇਸ਼ਾਨ ਹੈ। ਤੀਸਰੀ ਵਾਰ ਮੇਰੀ ਸੱਸ ਮੇਰੇ ਕਮਰੇ ਵਿੱਚ ਆਈ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ ਕਿ ਮੇਰੇ ਨਾਲ ਮੇਰੇ ਕਮਰੇ ਵਿੱਚ ਵਾਰ-ਵਾਰ ਕਿਉਂ ਆ ਰਹੀ ਹੈ। ਇਸ ਵਾਰ ਉਸਦੇ ਹੱਥ ਵਿੱਚ ਇੱਕ ਸਫੈਦ ਰੰਗ ਦੀ ਚਾਦਰ ਸੀ। ਕਹਿਣ ਲੱਗੀ, ਬਹੂ, ਮੈਂ ਤੈਨੂੰ ਕਿੰਨੀ ਵਾਰ ਕਹਿ ਦਿੱਤਾ ਕਿ ਪੂਜਾ ਕਰਨ ਤੋਂ ਪਹਿਲਾਂ ਇਸ ਸਫੈਦ ਚਾਦਰ ਨੂੰ ਲੈ ਲਿਆ ਕਰ। ਆ ਲੈ, ਮੈਂ ਤੇਰੇ ਲਈ ਨਵੀਂ ਚਾਦਰ ਲੈ ਕੇ ਆਈ ਆਂ, ਇਸ ਨੂੰ ਲੈ ਕੇ ਪੂਜਾ ਕਰਿਆ ਕਰ। ਮੈਂ ਸੋਚਿਆ, ਆਖਿਰ ਚਾਦਰ ਲੈਣ ਵਿੱਚ ਕੀ ਹਰਜ ਹੈ। ਮੈਂ ਆਪਣੀ ਸੱਸ ਦੇ ਹੱਥ ਵਿੱਚੋਂ ਉਹ ਚਾਦਰ ਲੈ ਕੇ ਆਪਣੇ ਸਿਰ ਤੇ ਰੱਖ ਲਈ ਅਤੇ ਫਿਰ ਮੇਰੇ ਨਾਲ ਵੀ ਉਹੀ ਹੋਇਆ ਜੋ ਮੈਂ ਬਿਲਕੁਲ ਵੀ ਨਹੀਂ ਸੋਚਿਆ ਸੀ। ਚਾਦਰ ਲੈਂਦੇ ਹੀ ਮੇਰੇ ਉੱਪਰ ਬੇਹੋਸ਼ੀ ਸਵਾਰ ਹੋਣ ਲੱਗੀ, ਨੀਂਦ ਆਉਣ ਲੱਗ ਗਈ ਅਤੇ ਫਿਰ ਮੈਂ ਸੌਂ ਗਈ। ਤੇ ਜਦੋਂ ਮੇਰੀ ਅੱਖ ਖੁੱਲੀ, ਸਵੇਰ ਦੇ ਅੱਠ ਵੱਜ ਰਹੇ ਸੀ। ਮੈਨੂੰ ਲੇਟ ਉੱਠਣਾ ਬਿਲਕੁਲ ਵੀ ਪਸੰਦ ਨਹੀਂ ਸੀ, ਪਰ ਅੱਜ ਮੈਂ ਲੇਟ ਉੱਠੀ ਸੀ। ਫਿਰ ਵੀ ਮੇਰਾ ਮੂਡ ਬਿਲਕੁਲ ਵੀ ਖਰਾਬ ਨਹੀਂ ਸੀ, ਹਾਲਾਂਕਿ ਬਹੁਤ ਵਧੀਆ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਹੁਣ ਅੱਗੇ ਮੈਂ ਕੀ ਕਰਨਾ ਹੈ, ਮੇਰਾ ਅਗਲਾ ਕਦਮ ਕੀ ਹੋਵੇਗਾ, ਆਪਣੀ ਸੱਸ ਦੀ ਚਲਾਕੀ ਤੋਂ ਕਿਵੇਂ ਬਚ ਕੇ ਨਿਕਲਣਾ ਹੈ। ਮੈਂ ਸੋਚ ਲਿਆ ਸੀ, ਮੈਂ ਇਹ ਪਰਦਾ ਫਾਸ਼ ਕਰਕੇ ਰਹੂੰਗੀ। ਤਾਂ ਫਿਰ ਮੈਂ ਇਸ ਤਰ੍ਹਾਂ ਹੀ ਕੀਤਾ। ਰਾਤ ਹੁੰਦੇ ਹੀ ਮੇਰੀ ਸੱਸ ਮੇਰੇ ਕਮਰੇ ਵਿੱਚ ਆਉਣ ਲੱਗੀ। ਮੈਂ ਬਿਸਤਰ ਤੇ ਪੈ ਕੇ ਸੌਣ ਦਾ ਨਾਟਕ ਕਰਨ ਲੱਗੀ। ਮੇਰੀ ਸੱਸ ਰੋਜ਼ ਮੈਨੂੰ ਕਿਸੇ ਨਾ ਕਿਸੇ ਬਹਾਨੇ ਸਵਾ ਦਿੰਦੀ ਸੀ ਤੇ ਅੱਜ ਮੈਂ ਖੁਦ ਹੀ ਸੌਂ ਗਈ। ਆਪਣੀ ਸੱਸ ਨੂੰ ਦਿਖਾ ਦਿੱਤਾ ਕਿ ਮੈਂ ਸੌਂ ਚੁੱਕੀ ਹਾਂ, ਤਾਂ ਕਿ ਉਹ ਮੈਨੂੰ ਸਵਾਉਣ ਵਾਲੀਆਂ ਚੀਜ਼ਾਂ ਨਾ ਖਵਾਵੇ। ਅੱਜ ਲਗਭਗ ਦਸ ਮਿੰਟ ਹੀ ਗੁਜ਼ਰੇ ਹੋਣਗੇ ਮੈਨੂੰ ਸੁੱਤੀ ਹੋਣ ਦਾ ਨਾਟਕ ਕਰਦੇ ਹੋਏ ਕਿ ਮੇਰੇ ਕਮਰੇ ਵਿੱਚ ਹਲਚਲ ਮਹਿਸੂਸ ਹੋਣ ਲੱਗੀ। ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ, ਫਿਰ ਕੁੰਡੀ ਲਗਾਉਣ ਦੀ ਆਵਾਜ਼ ਆਈ। ਕਿਸੇ ਦੇ ਭਾਰੀ ਕਦਮਾਂ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪੈ ਰਹੀ ਸੀ। ਮੈਂ ਅੱਖਾਂ ਖੋਲ੍ਹ ਕੇ ਨਹੀਂ ਦੇਖ ਸਕਦੀ ਸੀ। ਫਿਰ ਮੈਂ ਦੇਖਿਆ, ਕੋਈ ਹੌਲੀ-ਹੌਲੀ ਚੱਲਦੇ ਹੋਏ ਮੇਰੇ ਕਰੀਬ ਆਇਆ। ਇਹ ਕੋਈ ਮਰਦਾਨਾ ਕਦਮ ਸੀ ਜੋ ਮੈਨੂੰ ਮਹਿਸੂਸ ਹੋ ਰਿਹਾ ਸੀ। ਤਾਂ ਮੇਰੇ ਕੰਨ ਇੱਕਦਮ ਖੜ੍ਹੇ ਹੋ ਗਏ ਸੀ, ਕਿਉਂਕਿ ਕਿਸੇ ਨੇ ਮੈਨੂੰ ਛੂਹਿਆ ਸੀ। ਮੈਨੂੰ ਬਰਦਾਸ਼ਤ ਨਹੀਂ ਹੋਇਆ। ਮੈਂ ਆਪਣੀਆਂ ਅੱਖਾਂ ਖੋਲ੍ਹ ਕੇ ਸਾਹਮਣੇ ਦੇਖਿਆ, ਜੋ ਕਿ ਨਾ ਕੇਵਲ ਬਰਦਾਸ਼ਤ ਸੀ। ਸਾਹਮਣੇ ਖੜ੍ਹੇ ਇਨਸਾਨ ਨੂੰ ਦੇਖ ਕੇ ਮੇਰੇ ਸਿਰ ਤੇ ਅਸਮਾਨ ਡਿੱਗ ਪਿਆ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰੀ ਸੱਸ ਮੇਰੇ ਨਾਲ ਇੰਨਾ ਵੱਡਾ ਧੋਖਾ ਕਰ ਸਕਦੀ ਹੈ। ਮੇਰੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਮੈਂ ਵਿਆਹ ਦੇ ਬਾਰੇ ਵਿੱਚ ਕੀ ਕੀ ਸੋਚਿਆ ਸੀ ਅਤੇ ਮੇਰੇ ਨਾਲ ਹੋ ਕੀ ਰਿਹਾ ਹੈ। ਹੇ ਭਗਵਾਨ, ਮੈਂ ਕਿੱਥੇ ਫਸ ਗਈ? ਮੈਂ ਦਿਲ ਵਿੱਚ ਸੋਚਿਆ ਤੇ ਮੇਰੇ ਦਿਲ ਦੀ ਧੜਕਣ ਤੇਜ਼ ਹੋ ਚੁੱਕੀ ਸੀ। ਮੈਂ ਬੈੱਡ ਤੋਂ ਉੱਤਰ ਕੇ ਕਿਸੇ ਦੀ ਗੱਲ ਦੀ ਪਰਵਾਹ ਨਾ ਕਰਦੇ ਹੋਏ ਕਮਰੇ ਵਿੱਚੋਂ ਭੱਜੀ ਅਤੇ ਭੱਜਦੀ ਹੋਈ ਬਾਹਰ ਆ ਗਈ। ਮੇਰੀ ਸੱਸ ਨੇ ਮੈਨੂੰ ਦੇਖਿਆ ਤਾਂ ਉਹ ਹੱਕਾ-ਬੱਕਾ ਰਹਿ ਗਈ। ਉਸਦੇ ਚਿਹਰੇ ਦਾ।
ਦਾ ਰੰਗ ਪੀਲਾ ਪੈ ਗਿਆ, ਜਲਦੀ ਹੋਈ। ਮੈਂ ਮੇਰੀ ਸੱਸ ਨੂੰ ਬੋਲੀ, ਤੂੰ ਮੇਰੇ ਨਾਲ ਇੰਨਾ ਵੱਡਾ ਧੋਖਾ ਕੀਤਾ, ਤੈਨੂੰ ਸ਼ਰਮ ਨਹੀਂ ਆਈ? ਜੇਕਰ ਮੇਰੀ ਜਗ੍ਹਾ ਤੇਰੀ ਬੇਟੀ ਹੁੰਦੀ ਤਾਂ ਵੀ ਤੂੰ ਇਸ ਤਰ੍ਹਾਂ ਹੀ ਕਰਦੀ। ਮੇਰੇ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਤੁਸੀਂ ਆਪਣੀ ਔਲਾਦ ਪੈਦਾ ਕਰਨ ਲਈ ਸਭ ਕੁਝ ਕੀਤਾ, ਮੈਂ ਵੀ ਸੋਚ ਨਹੀਂ ਸਕਦੀ ਸੀ ਤੁਸੀਂ ਇੰਨੇ ਗਿਰੇ ਹੋਏ ਹੋ, ਇੰਨੇ ਘਟੀਆ ਨਿਕਲੋਗੇ। ਮੇਰੀ ਗੱਲ ਸੁਣ ਕੇ ਮੇਰੀ ਸੱਸ ਮੇਰੇ ਕੋਲ ਆਈ ਅਤੇ ਮੇਰੇ ਹੱਥ ਤੇ ਹੱਥ ਮਾਰਦੀ ਹੋਈ ਕਹਿਣ ਲੱਗੀ, ਬੇਟੀ, ਭਗਵਾਨ ਦੇ ਲਈ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਮੈਂ ਤੇਰਾ ਚੈੱਕਅਪ ਕਰਵਾਇਆ ਹੈ, ਤੂੰ ਥੱਕੀ ਥੱਕੀ ਜਿਹੀ ਰਹਿੰਦੀ ਸੀ, ਤੈਨੂੰ ਚੱਕਰ ਆਉਂਦੇ ਸੀ। ਤੈਨੂੰ ਯਾਦ ਹੋਣਾ ਉਸ ਦਿਨ ਸਾਡੇ ਘਰ ਇੱਕ ਦਾਈ ਆਈ ਹੋਈ ਸੀ, ਉਸਨੇ ਤੇਰਾ ਚੈੱਕਅਪ ਕੀਤਾ ਸੀ, ਉਸਨੇ ਦੱਸਿਆ ਸੀ ਕਿ ਉਮੀਦ ਵਿੱਚ ਹੋ। ਮੇਰੀ ਸੱਸ ਨੇ ਮੇਰੇ ਸਿਰ ਉੱਪਰ ਇੱਕ ਹੋਰ ਬੰਬ ਫੋੜ ਦਿੱਤਾ, ਇਹ ਕੀ ਕਹਿ ਰਹੀ ਐ ਤੂੰ? ਤੁਸੀਂ ਤਾਂ ਕਿਹਾ ਸੀ ਕਿ ਮੇਰੇ ਬੇਟੇ ਨੂੰ ਮਿਲਣ ਲਈ ਕੀ ਕੀ ਇਮਤਿਹਾਨ ਪਾਸ ਕਰਨੇ ਪੈਣਗੇ, ਫਿਰ ਮੈਂ ਪੇਟ ਵਿੱਚ ਕਿਵੇਂ ਹੋ ਗਈ? ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਮੈਂ ਤੁਹਾਡੇ ਬੇਟੇ ਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ? ਤੁਹਾਨੂੰ ਅਹਿਸਾਸ ਵੀ ਹੈ ਕਿ ਤੁਸੀਂ ਕਿਹਾ ਕੀ ਸੀ? ਮੇਰੀ ਸੱਸ ਮੇਰੀ ਗੱਲ ਸੁਣ ਕੇ ਸਿਰ ਝੁਕਾ ਕੇ ਬੋਲੀ, ਬੇਟੀ, ਮੈਂ ਕੀ ਕਰ ਸਕਦੀ ਹਾਂ, ਮੈਂ ਮਜਬੂਰ ਸੀ। ਔਲਾਦ ਦੀ ਖੁਸ਼ੀ ਕਿਸ ਨੂੰ ਨਹੀਂ ਚਾਹੀਦੀ ਹੁੰਦੀ? ਜੇਕਰ ਮੈਂ ਉਸਦੇ ਲਈ ਥੋੜ੍ਹੀ ਜਿਹੀ ਹੇਰਾਫੇਰੀ ਕਰ ਲਈ ਤਾਂ ਮੈਨੂੰ ਮਾਫ਼ ਕਰ ਦੇ। ਮੈਂ ਹੋਰ ਕੁਝ ਨਹੀਂ ਕਰ ਸਕਦੀ ਸੀ। ਇੱਕ ਮਾਂ ਹੋਣ ਦੇ ਨਾਂ ਤੇ ਮੈਂ ਆਪਣੀ ਭਲਾਈ ਸੋਚਣੀ ਸੀ ਅਤੇ ਆਪਣੇ ਬੇਟੇ ਦੀ ਵੀ ਖੁਸ਼ੀ ਸੋਚਣੀ ਸੀ। ਮੈਂ ਆਪਣੀ ਸੱਸ ਦੀ ਕੋਈ ਗੱਲ ਨਹੀਂ ਸੁਣੀ। ਮੇਰੀ ਸੱਸ ਬੇਨਤੀ ਕਰ ਰਹੀ ਸੀ ਕਿ ਹੁਣ ਤਾਂ ਤੇਰੀ ਕੁੱਖ ਵਿੱਚ ਮੇਰਾ ਪੋਤਾ ਹੀ ਮੇਰੀ ਔਲਾਦ ਹੈ, ਤਾਂ ਤੈਨੂੰ ਇਸ ਘਰ ਵਿੱਚੋਂ ਨਹੀਂ ਜਾਣਾ ਚਾਹੀਦਾ। ਪਰ ਮੈਂ ਆਪਣੀ ਸੱਸ ਦੀ ਕੋਈ ਗੱਲ ਨਹੀਂ ਸੁਣਨਾ ਚਾਹੁੰਦੀ ਸੀ। ਇੰਨੇ ਵੱਡੇ ਧੋਖੇ ਤੋਂ ਬਾਅਦ ਮੈਂ ਇਸ ਘਰ ਵਿੱਚ ਰਹਿੰਦੀ, ਇਹ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਸੀ। ਮੈਂ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ ਤੇ ਆਪਣਾ ਸਮਾਨ ਪੈਕ ਕਰਨ ਲੱਗੀ। ਫਿਰ ਸਿੱਧਾ ਆਪਣੇ ਮਾਂ-ਬਾਪ ਦੇ ਘਰ ਗਈ। ਮਾਂ-ਬਾਪ ਨੂੰ ਵੀ ਮੈਂ ਸਾਰੀ ਕਹਾਣੀ ਸੁਣਾਈ। ਮੇਰੀ ਮਾਂ ਗੱਲ ਸੁਣ ਕੇ ਹੱਕਾ-ਬੱਕਾ ਹੋ ਗਈ, ਬੋਲੀ ਕਿ ਬੇਟੀ, ਮੈਨੂੰ ਮਾਫ਼ ਕਰ ਦੇ, ਸਾਨੂੰ ਇਹ ਗੱਲ ਸਭ ਪਤਾ ਸੀ, ਪਰ ਅਸੀਂ ਤੈਨੂੰ ਇਹ ਗੱਲ ਜਾਣ-ਬੁੱਝ ਕੇ ਨਹੀਂ ਦੱਸੀ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰੀ ਮਾਂ ਮੇਰੇ ਨਾਲ ਇਸ ਤਰ੍ਹਾਂ ਕਰ ਸਕੂਗੀ। ਮੈਂ ਕਿਹਾ, ਤੁਸੀਂ ਤਾਂ ਮੇਰੇ ਆਪਣੇ ਸੀ, ਫਿਰ ਤੁਸੀਂ ਮੇਰੇ ਨਾਲ ਇੰਨਾ ਵੱਡਾ ਧੋਖਾ ਕਿਉਂ ਕੀਤਾ? ਮੈਂ ਰੋਣ ਲੱਗੀ ਤਾਂ ਮੇਰੀ ਮਾਂ ਕਹਿਣ ਲੱਗੀ, ਬੇਟਾ, ਸਾਨੂੰ ਮਾਫ਼ ਕਰ ਦੇ, ਅਸੀਂ ਮਜਬੂਰ ਸੀ, ਤੈਨੂੰ ਤਾਂ ਪਤਾ ਹੀ ਹੈ ਬੇਟੀਆਂ ਦੇ ਮਾਂ-ਬਾਪ ਕਿੰਨੇ ਮਜਬੂਰ ਹੁੰਦੇ ਹਨ। ਆਪਣੀ ਮਾਂ ਦੀ ਗੱਲ ਸੁਣ ਕੇ ਮੈਂ ਚੀਕ ਪਈ ਤੇ ਬੋਲੀ, ਤੁਸੀਂ ਮਜਬੂਰ ਨਹੀਂ ਸੀ, ਤੁਸੀਂ ਲਾਲਚੀ ਸੀ। ਮੇਰੀ ਗੱਲ ਸੁਣ ਕੇ ਮੇਰੀ ਮਾਂ ਰੋਣ ਲੱਗੀ। ਹੁਣ ਮੈਨੂੰ ਉਹਨਾਂ ਨੂੰ ਵੀ ਇਸ ਤਰ੍ਹਾਂ ਕਹਿਣਾ ਵਧੀਆ ਨਹੀਂ ਲੱਗ ਰਿਹਾ ਸੀ, ਪਰ ਮੈਂ ਕੀ ਕਰਦੀ, ਕਿਉਂਕਿ ਉਹਨਾਂ ਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ ਸੀ। ਤਾਂ ਹੁਣ ਇੱਕ ਹੋਰ ਅਣਹੋਣੀ ਹੋ ਗਈ। ਘਰ ਦੇ ਦਰਵਾਜ਼ੇ ਵਿੱਚ ਦਸਤਕ ਹੋਈ ਤਾਂ ਘਰ ਦੇ ਬਾਹਰ ਮੇਰੀ ਵੱਡੀ ਭੈਣ ਖੜੀ ਹੋਈ ਸੀ। ਉਸ ਦਾ ਹੁਲੀਆ ਦੇਖ ਕੇ ਲੱਗ ਰਿਹਾ ਸੀ ਕਿ ਉਹ ਆਪਣੇ ਪਤੀ ਨਾਲ ਲੜ ਕੇ ਆਈ ਹੈ। ਇਹ ਸਭ ਦੇਖ ਕੇ ਮੇਰਾ ਦਿਲ ਘਬਰਾਉਣ ਲੱਗਾ। ਮੈਂ ਕਿਹਾ, ਤੂੰ ਵੀ ਆਪਣੇ ਘਰ ਸਕੂਨ ਨਾਲ ਨਹੀਂ ਰਹਿ ਰਹੀ, ਤੈਨੂੰ ਸਕੂਨ ਨਹੀਂ ਤਾਂ ਮੈਨੂੰ ਕਿਵੇਂ ਹੋ ਸਕਦਾ ਹੈ? ਤੇਰਾ ਵਿਆਹ ਇੰਨੇ ਵੱਡੇ ਘਰ ਵਿੱਚ ਹੋਇਆ ਹੈ, ਤੂੰ ਖੁਸ਼ ਨਹੀਂ ਤਾਂ ਮੈਂ ਕਿਵੇਂ ਹੋ ਸਕਦੀ ਹਾਂ? ਮੇਰੇ ਘਰ ਵਿੱਚ ਪੈਸਿਆਂ ਦੀ ਤੰਗੀ ਹੈ, ਰੋਜ਼ ਘਰ ਵਿੱਚ ਲੜਾਈ ਝਗੜੇ ਹੁੰਦੇ ਹਨ, ਮੇਰਾ ਪਤੀ ਮੈਨੂੰ ਮਾਰਦਾ ਕੁੱਟਦਾ ਹੈ, ਇੱਕ ਵਕਤ ਦੀ ਰੋਟੀ ਦੇ ਲਈ ਅਸੀਂ ਤਰਸ ਜਾਂਦੇ ਹਾਂ। ਹੁਣ ਅਸੀਂ ਦੋਨੇ ਭੈਣਾਂ ਆਪਣੇ ਮਾਂ-ਬਾਪ ਦੇ ਘਰ ਬੈਠ ਗਈਆਂ। ਮੈਨੂੰ ਲੱਗਣ ਲੱਗਾ ਕਿ ਮੈਂ ਆਪਣੇ ਮਾਂ-ਬਾਪ ਤੇ ਜ਼ੁਲਮ ਕਰ ਰਹੀ ਹਾਂ। ਰਾਤ ਨੂੰ ਸੌਣ ਦੇ ਲਈ ਲੇਟਰ ਦੀ ਵਹੀ ਵਾਲਾ ਮੰਜ਼ਰ ਵੀ ਮੇਰੀਆਂ ਅੱਖਾਂ ਦੇ ਸਾਹਮਣੇ ਘੁੰਮਣ ਲੱਗਾ। ਜਦੋਂ ਮੇਰੇ ਕਮਰੇ ਵਿੱਚ ਕੋਈ ਆਇਆ ਸੀ ਤਾਂ ਮੈਂ ਚੀਕ ਕੇ ਆਪਣੀ ਸੱਸ ਦੇ ਕੋਲ ਪਹੁੰਚੀ ਸੀ। ਮੇਰੇ ਕਮਰੇ ਵਿੱਚ ਆਉਣ ਵਾਲਾ ਕੋਈ ਹੋਰ ਨਹੀਂ, ਹਾਲਾਂਕਿ ਮੇਰਾ ਪਤੀ ਹੀ ਸੀ। ਮੇਰਾ ਪਤੀ ਇੰਨਾ ਪੁਰਖ ਸੀ, ਉਸ ਦੀ ਸ਼ਕਲ ਦੇਖਦੇ ਹੀ ਮੇਰੇ ਸਿਰ ਤੇ ਅਸਮਾਨ ਡਿੱਗ ਪਿਆ। ਪਤਾ ਨਹੀਂ ਮੇਰਾ ਪਤੀ ਜਨਮ ਤੋਂ ਹੀ ਇੰਨਾ ਬਦਸੂਰਤ ਸੀ ਜਾਂ ਫਿਰ ਕਿਸੇ ਦੁਰਘਟਨਾ ਦੇ ਕਾਰਨ ਇਸ ਤਰ੍ਹਾਂ ਹੋ ਗਿਆ ਸੀ, ਪਰ ਜੋ ਵੀ ਸੀ ਬਹੁਤ ਜ਼ਿਆਦਾ ਬਦਸੂਰਤ ਸੀ। ਇਹੀ ਸਭ ਸੋਚਦੇ ਸੋਚਦੇ ਮੇਰਾ ਦਿਲ ਘਬਰਾਉਣ ਲੱਗ ਗਿਆ। ਮੈਂ ਇੱਕਦਮ ਉੱਠ ਕੇ ਬੈਠ ਗਈ। ਮੈਨੂੰ ਲੱਗਿਆ ਕਿ ਮੈਂ ਆਪਣੇ ਮਾਂ-ਬਾਪ ਦੇ ਨਾਲ ਬਹੁਤ ਗਲਤ ਕਰ ਰਹੀ ਹਾਂ। ਮੇਰੇ ਮਾਂ-ਬਾਪ ਨੇ ਜੋ ਵੀ ਕੀਤਾ ਉਹ ਮਜਬੂਰੀ ਵਿੱਚ ਹੀ ਕੀਤਾ, ਕਿਉਂਕਿ ਅਸੀਂ ਬਹੁਤ ਗਰੀਬ ਲੋਕ ਸੀ ਅਤੇ ਗਰੀਬ ਦੀ ਲੜਕੀ ਬਹਾਨੇ ਕੋਈ ਨਹੀਂ ਆਉਂਦਾ, ਸਭ ਦਹੇਜ ਦੇ ਹੀ ਲਾਲਚੀ ਹੁੰਦੇ ਹਨ। ਜੇਕਰ ਮੇਰਾ ਪਤੀ ਬਦਸੂਰਤ ਹੈ ਤਾਂ ਕੀ ਹੋਇਆ? ਮੈਨੂੰ ਉਸ ਦੇ ਸੂਰਤ ਦੇਖ ਕੇ ਡਰ ਤਾਂ ਬਹੁਤ ਲੱਗਦਾ ਸੀ। ਮੈਂ ਬੇਹੋਸ਼ ਹੁੰਦੇ ਹੁੰਦੇ ਬਚੀ ਸੀ ਅਤੇ ਇਹ ਗੱਲ ਮੇਰੇ ਮਾਂ-ਬਾਪ ਤੋਂ ਛੁਪਾਈ ਸੀ, ਪਰ ਉਹ ਕੀ ਕਰ ਸਕਦੇ ਸਨ? ਮੇਰੇ ਮਾਂ-ਬਾਪ ਦੀ ਵੀ ਮਜਬੂਰੀ ਸੀ ਅਤੇ ਮੇਰੀ ਸੱਸ ਦੀ ਵੀ ਮਜਬੂਰੀ ਸੀ। ਉਹ ਵੀ ਆਪਣੇ ਬੇਟੇ ਦੀ ਖੁਸ਼ੀ ਚਾਹੁੰਦੀ ਸੀ ਅਤੇ ਆਪਣੇ ਖਾਨਦਾਨ ਦੀ ਵਾਰਿਸ ਚਾਹੁੰਦੀ ਸੀ। ਇਹ ਗੱਲ ਮੇਰੇ ਪਤੀ ਨੇ ਹੀ ਮੇਰੀ ਸੱਸ ਨੂੰ ਕਹੀ ਸੀ ਕਿ ਮੇਰਾ ਚਿਹਰਾ ਮੇਰੀ ਪਤਨੀ ਤੋਂ ਲੁਕੋ ਕੇ ਰੱਖਣਾ, ਕਿਉਂਕਿ ਇੰਨੇ ਬਦਸੂਰਤ ਇਨਸਾਨ ਨਾਲ ਕੋਈ ਵੀ ਲੜਕੀ ਰਹਿਣਾ ਪਸੰਦ ਨਹੀਂ ਕਰੇਗੀ। ਅਤੇ ਆਪਣੇ ਮਾਂ-ਬਾਪ ਦੀ ਗਰੀਬੀ ਅਤੇ ਮਜਬੂਰੀ ਨੂੰ ਦੇਖਦੇ ਹੋਏ ਇੱਕ ਫੈਸਲਾ ਲਿਆ, ਬਦਸੂਰਤ ਪਤੀ ਦੇ ਨਾਲ ਰਹਿਣ ਦੇ ਲਈ ਤਿਆਰ ਹੋ ਗਈ। ਮੈਂ ਆਪਣਾ ਸਮਾਨ ਬੰਨਿਆ ਤੇ ਵਾਪਸ ਆਪਣੇ ਸਹੁਰੇ ਆ ਗਈ, ਜਿੱਥੇ ਮੇਰਾ ਪਤੀ ਅਤੇ ਮੇਰੀ ਸੱਸ ਮੇਰਾ ਇੰਤਜ਼ਾਰ ਕਰ ਰਹੇ ਸਨ। ਮੇਰੇ ਪਤੀ ਦਾ ਸਿਰ ਮੇਰੇ ਸਾਹਮਣੇ ਝੁਕਿਆ ਹੋਇਆ ਸੀ ਅਤੇ ਉਹ ਮੇਰੇ ਤੋਂ ਮਾਫੀ ਮੰਗ ਰਹੇ ਸਨ। ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਬਹੁਤ ਬੁਰਾ ਕੀਤਾ ਹੈ, ਤੁਹਾਨੂੰ ਧੋਖਾ ਦਿੱਤਾ ਹੈ, ਤੁਹਾਡੀਆਂ ਉਮੀਦਾਂ ਅਤੇ ਖੁਆਬਾਂ ਨੂੰ ਤੋੜਿਆ, ਪਰ ਯਕੀਨ ਕਰੋ ਮੈਂ ਦਿਲ ਦਾ ਬਹੁਤ ਵਧੀਆ ਹਾਂ। ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਹੀ ਕਰਾਂਗਾ। ਮੇਰੀ ਸੱਸ ਵੀ ਮੇਰੇ ਤੋਂ ਮਾਫੀ ਮੰਗ ਰਹੀ ਸੀ, ਕਹਿਣ ਲੱਗੀ, ਬੇਟਾ ਸਾਨੂੰ ਮਾਫ ਕਰ ਦੇ, ਸਾਡੀ ਮਜਬੂਰੀ ਸੀ। ਕੌਣ ਮਾਂ ਅਜਿਹੀ ਹੋਵੇਗੀ, ਕਿਉਂ ਨਹੀਂ ਚਾਹੂਗੀ ਕਿ ਉਸਦੇ ਬੇਟੇ ਦਾ ਘਰ ਵਸ ਜਾਵੇ ਅਤੇ ਉਸਦੇ ਖਾਨਦਾਨ ਨੂੰ ਵਾਰਿਸ ਮਿਲੇ। ਮੈਂ ਆਪਣੀ ਸੱਸ ਤੇ ਆਪਣੇ ਪਤੀ ਨੂੰ ਮਾਫ ਕਰ ਦਿੱਤਾ। ਇਹ ਤਾਂ ਮੈਨੂੰ ਪਤਾ ਹੀ ਸੀ ਕਿ ਰਿਤਿਕ ਇੱਕ ਬਹੁਤ ਵਧੀਆ ਪਤੀ ਸਾਬਤ ਹੋਣਗੇ ਅਤੇ ਮੇਰਾ ਬਹੁਤ ਜ਼ਿਆਦਾ ਖਿਆਲ ਰੱਖਣਗੇ। ਹੁਣ ਜੋ ਵੀ ਸੀ, ਜਿਵੇਂ ਵੀ ਸੀ, ਰਿਤਿਕ ਮੇਰਾ ਪਤੀ ਹੀ ਸੀ। ਇਸ ਲਈ ਮੈਂ ਆਪਣੇ ਪਤੀ ਨੂੰ ਮਾਫ ਕਰ ਦਿੱਤਾ ਤੇ ਆਪਣੇ ਪਤੀ ਦੇ ਘਰ ਰਹਿਣ ਦਾ ਫੈਸਲਾ ਕਰ ਲਿਆ।
ਤਾਂ ਦੋਸਤੋ, ਤੁਹਾਨੂੰ ਮੇਰੀ ਇਹ ਕਹਾਣੀ ਕਿਸ ਤਰ੍ਹਾਂ ਲੱਗੀ? ਨਿਸ਼ਾ ਨੇ ਜੋ ਫੈਸਲਾ ਲਿਆ ਉਹ ਸਹੀ ਹੈ ਜਾਂ ਗਲਤ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਕਹਾਣੀ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਕਰ ਦੇਣਾ ਅਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਦਿਲ ਤੋਂ ਬਹੁਤ ਬਹੁਤ ਧੰਨਵਾਦ।